ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਹੋਰ ਸੁਣਾਓ, ਸਿਹਤਾਂ ਠੀਕ ਆ? ਗੱਲ ਹੈਗੀ ਆ ਜੀ ਇਦਾਂ, ਬੁਰਾ ਹਾਲ ਆ ਜ਼ਿੰਦਗੀ ਦਾ, ਬੁਰਾ ਹਾਲ ਆ। ਅਸੀਂ ਨਾ ਜਿੱਦਾਂ ਮਰਜ਼ੀ ਗੱਪਾਂ ਮਾਰੀ ਜਾਈਏ, ਪਰ ਸਾਡੀਆਂ ਨਾ ਕਰਤੂਤਾਂ ਆਪਦੀਆਂ ਮਾੜੀਆਂ ਆ, ਮੰਨਣਾ ਪੈਣਾ। ਨਾ ਮੰਨਾਂਗੇ ਤਾਂ ਕੋਈ ਹੋਰ ਪੰਜ ਦਸ ਸਾਲ ਬਾਅਦ ਚ ਮੰਨ ਜਾਂਗੇ। ਸਾਨੂੰ ਮੰਨਣਾ ਪੈਣਾ ਹੀ ਆ ਵੀ ਅਸੀਂ ਅਸੀਂ ਇਕੱਠੇ ਕੁੱਠੇ ਹੈ ਨਹੀਂਗੇ ਪੰਜਾਬੀ ਐਵੇਂ, ਅਸੀਂ ਹੈਗੇ ਛਿੱਤਰਾਂ ਦੇ ਲਾਇਕ ਹੀ ਉੱਦਾਂ। ਸੋ ਅਸੀਂ ਵੜ ਗਏ ਜਾਤਾਂ ਪਾਤਾਂ ਦੇ ਵਿੱਚ, ਪਰ ਅਸੀਂ ਪਤਾ ਕੀ ਕਰਦੇ ਆ, ਜਿਹੜਾ ਸਾਡੇ ਬਾਰੇ ਬੋਲਦਾ ਨਾ, ਸਾਨੂੰ ਗੱਲ ਕਰਦਾ ਆ ਵੀ ਯਾਰ ਆਹ ਗੱਲ ਐਵੇਂ ਚੰਗੀ ਨਹੀਂ, ਆਪਾਂ ਐਵੇਂ ਕਰੀਏ ਤਾਂ ਠੀਕ ਆ, ਅਸੀਂ ਉਹਦੀਆਂ ਲੱਤਾਂ ਵੱਢਣ ਲੱਗ ਪੈਂਦੇ ਆ, ਉਹਨੂੰ ਅਸੀਂ ਧਮਕੀਆਂ ਦੇਣ ਲੱਗ ਪੈਂਦੇ ਆ। ਤੇ ਜਿਹੜਾ ਸਾਡੇ ਫੇਰ ਕੇ ਰੱਖਦਾ ਨਾ ਛਿੱਤਰ, ਉੱਥੇ ਅਸੀਂ ਬੜੇ ਖੁਸ਼ ਰਹਿੰਦੇ ਆ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ, ਇਹ ਛਿੱਤਰਾਂ ਤੋਂ ਘੱਟ ਗੱਲ ਨਹੀਂ ਗੀ। ਅਸੀਂ ਸਾਡਿਆਂ ਨੂੰ, ਆਪਦਿਆਂ ਨੂੰ ਪਾਸੇ ਕਰ ਦਿੱਤਾ, ਅਸੀਂ ਦੂਸਰਿਆਂ ਨੂੰ ਵਾੜ ਲਿਆ। ਇੱਕ ਵੀਡੀਓ ਮੈਂ ਵੇਖੀ ਸੀਗੀ, ਉਹ ਸ਼ਰੇਆਮ ਕਹਿੰਦੀ ਆ, ਪੰਜਾਬੀ ਕੁੜੀ ਆ, ਬਿਹਾਰੀ ਦੇ ਨਾਲ ਉਹਨੇ ਸ਼ਾਦੀ ਕਰਾਈ ਆ, ਕਹਿੰਦੀ ਮੈਂ ਇੰਨੀ ਖੁਸ਼ ਆ, ਕਹਿੰਦੀ ਮੈਂ ਦੱਸ ਨਹੀਂ ਸਕਦੀ ਗੀ। ਦੱਸੋ, ਇਹ ਹਾਲ ਆ ਸਾਡੇ, ਕਿੱਥੇ ਆ ਅਸੀਂ, ਕਿੱਥੇ ਚਲ ਗਏ ਆ? ਤੇ ਜੇ ਕੋਈ ਬੋਲਦਾ ਤਾਂ ਉਹਨੂੰ ਕਮੈਂਟਾਂ 'ਚ ਤੇ ਉਹਨੂੰ ਗਰਾਊਂਡ ਲਾਈਫ ਤੇ ਇੰਨਾ ਕੁ ਉਹਨੂੰ ਦੁਖੀ ਕਰ ਦਿੱਤਾ ਜਾਂਦਾ ਆ, ਉਹ ਅਖੀਰ ਨਾ ਉਹ ਚੁੱਪ ਕਰ ਜਾਂਦਾ ਬੰਦਾ, ਫਿਰ ਕਹਿੰਦਾ ਦਫਾ ਕਰੋ ਯਾਰ, ਆਪਾਂ ਕੀ ਲੈਣਾ ਦੇਣਾ। ਆ ਵੀਡੀਓ ਵੇਖੋ,
बात है वो यार पंजाबी बोलता है ना कि भैया भगाओ पंजाब बचाओ।
हम्म। हम्म।
ਇਹ ਵੀਡੀਓ ਬਣਾਉਣ ਵਾਲਾ ਵੀ ਪੰਜਾਬੀ ਹੈ।
वो पंजाबी का ना घरवाली को हम सामते हैं।
हम्म।
मान लो कि ना जो पंजाबी घरवाली होते हैं ना, मैंने यार जट्टा
ਐ ਜੋ ਤੂੰ ਉੱਚੀ ਢਾਲਾ ਇਹਨੂੰ।
हम्म।
उसे घर तो हम संभालते हैं।
ਸੁਣ ਲਓ,
अच्छा।
ठीक है, वो बोलता भैया मेरा ब- बच्चा छड़ रहे, मैं कनाडा जा रहा।
हम्म।
ਆ ਸੁਣ ਲਓ ਕੈਨੇਡਾ ਵਾਲਿਓ।
भैया मेरा बच्चा वो मेरे घरवाली समी मैं कनाडा कनाडा जा रहा।
हम्म।
ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਮਝਦਾ, ਕੋਈ ਗੱਲ ਨਹੀਂ।
ठीक है।
ਉਹ ਸਾਂਦਾ ਸਾਂਦਾ ਨੂੰ ਆ ਜੱਟ ਦਾ ਨਾ ਜਿਹੜਾ ਪੁੱਤ ਹੁੰਦਾ ਉਹ ਸਾਡਾ ਹੁੰਦਾ ਬਿਹਾਰੀ ਦਾ।
ਹੂੰ। ਹੂੰ। अच्छा।
ਫਿਰ ਕਹਿੰਦੇ ਆ ਅੱਛਾ ਇਹ ਮੁੰਡਾ ਸਾਡਾ ਹੈ।
हम्म।
ਅਰੇ ਹਾਂ ਭਾਈ ਤੁਹਾਡੀ ਆ,
ਇਸ ਬੰਦੇ ਬਾਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਹ ਬੰਦੇ ਬਾਰੇ
ठीक है।
ਪਰ ਮੈਂ ਤੇ ਥੁੱਕਾ ਉੱਥੇ।
ਪਤਾ ਲੱਗੇ, ਨਾਮ ਵੀ ਦੇ
नहीं, पंजाबी में ये बोलते हैं कि भैया जो है गंद डालते हैं पंजाब में।
और हाँ गंद डालते हैं ना, गंदे डालते हैं भैया, लंडे डालते हैं ना, तो फिर वो बच्चा पैदा होते हैं।
ਸੁਣ ਲਈ ਗੱਲ? ਅਸੀਂ ਇਹ ਪੈਰ ਕੁਹਾੜਾ ਆਪਣੇ ਆਪੇ ਮਾਰਿਆ, ਇਸ ਕੋਈ ਦੋ ਰਾਵਾਂ ਨਹੀਂ ਆ। ਤੁਸੀਂ ਇਸ ਚੀਜ਼ ਨੂੰ ਮੰਨੋ ਜਾਂ ਨਾ ਮੰਨੋ, ਮੈਂ ਕਿਹਾ ਵੀ ਪੰਜ ਦਸ ਸਾਲ ਬਾਅਦ ਤੁਸੀਂ ਆਪੇ ਮੰਨ ਜਾਣਾ, ਮੰਨਣਾ ਪੈਣਾ। ਹੁਣ ਗੱਲ ਇਦਾਂ ਆ, ਪੰਜਾਬ 'ਚ ਮੁੰਡੇ ਮਰ ਗਏ, ਪੰਜਾਬ 'ਚ ਕਵਾਂ ਤਾਂ ਪੰਜਾਬੀ ਮੁੰਡੇ ਜਿਹੜੇ ਮਰ ਗਏ ਆ, ਪੰਜਾਬੀ ਕੁੜੀਆਂ ਜਿਹੜੀਆਂ ਇਹਨਾਂ ਨਾਲ ਵਿਆਹ ਕਰਾਉਂਦੀਆਂ ਭੱਜ ਜਾਂਦੀਆਂ। ਬਾਕੀ ਹੋਰ ਬੜੇ ਬੜੇ ਰੌਲਾ ਪਾਉਂਦੇ, ਮੇਰੇ ਵਰਗੇ ਬੜੇ ਰੌਲਾ ਪਾਈ ਜਾਂਦੇ, ਪਰ ਅਸੀਂ ਸੁਧਰਦੇ ਥੋੜ੍ਹੀ ਆ ਕਿਤੇ, ਸੁਧਰਦੇ ਥੋੜ੍ਹੀ। ਅਸੀਂ ਆਪਦੇ ਬੰਦਿਆਂ ਨੂੰ ਕੰਮ ਥੋੜ੍ਹੀ ਦੇਣਾ, ਮਿਹਨਤ ਜ਼ਿਆਦਾ ਮੰਗਦੇ ਆ। ਅਸੀਂ ਬੰਦਾ ਉਹ ਦੇਖਣਾ, ਕੰਮ ਧੰਦਾ ਕਰਨ ਵਾਲਾ ਬੰਦਾ ਉਹ ਦੇਖਣਾ ਆ ਜਿਹੜਾ ਘੱਟ ਤੋਂ ਘੱਟ ਪੈਸਿਆਂ 'ਚ ਕਰੇ, ਭਾਵੇਂ ਹੋਰ ਜੋ ਮਰਜ਼ੀ ਕਰੀ ਜਾਵੇ ਸਾਡੇ ਨਾਲ, ਉਹ ਸਾਡੇ ਖੇਤਾਂ 'ਚੋਂ, ਸਾਡੇ ਦੁਕਾਨ 'ਚੋਂ, ਭਾਵੇਂ ਉਹ ਚੋਰੀ ਕਰੀ ਜਾਵੇ, ਜੋ ਮਰਜ਼ੀ ਕਰੀ ਜਾਵੇ, ਪਰ ਸਾਨੂੰ ਪਤਾ ਨਾ ਲੱਗੇ। ਓਨਾ ਚਿਰ ਅਸੀਂ ਨਾ ਅੰਨੇ ਤੇ ਬੋਲੇ ਤੇ ਗੁੰਗੇ ਬਣ ਕੇ ਤੁਰੇ ਫਿਰਦੇ ਹਾਂ। ਮੈਂ ਯਾਰ ਬਹੁਤ ਕਹਿੰਦਾ ਹੁੰਦਾ ਯਾਰ, ਅਸੀਂ ਜੇ ਇੱਥੇ ਅਰਬਾਂ 'ਚ ਲੋਕ ਫਿਰਦੇ ਨਾ, ਅਰਬ ਅਰਬ ਕੰਟਰੀਆਂ ਦੇ ਵਿੱਚ ਸਾਡੇ ਵਰਗੇ ਲੋਕ ਅਰਬਾਂ ਕੰਟਰੀਆਂ 'ਚ ਫਿਰਦੇ ਆ, ਤਾਂ ਇਹੀ ਵਜ੍ਹਾ ਆ, ਇਹੀ ਵਜ੍ਹਾ ਆ। ਪੰਜਾਬ ਦੇ ਵਿੱਚ ਬਿਹਾਰ ਤੋਂ, ਯੂਪੀ ਤੋਂ, ਹੋਰ ਸਟੇਟਾਂ ਤੋਂ ਆ ਕੇ ਲੋਕ ਕਾਮਯਾਬ ਹੋ ਗਏ। ਕਿਉਂ ਹੋਏ ਆ? ਕਿਉਂਕਿ ਉਹ ਘੱਟ ਤਨਖਾਹਾਂ ਤੇ ਉਹਨਾਂ ਨੇ ਕੰਮ ਕੀਤਾ। ਜਿੱਦਾਂ ਹੁਣ ਇੱਥੇ ਅਸੀਂ ਘੱਟ ਤਨਖਾਹ ਤੇ ਕੰਮ ਕਰਦੇ ਹਾਂ, ਇੱਥੇ ਬੜੇ ਲੋਕ ਕਾਮਯਾਬ ਵੀ ਹੋਏ ਆ, ਆਪਦੇ ਬਿਜ਼ਨਸ ਆ ਉਹਨਾਂ ਦੇ, ਇੱਦਾਂ ਹੀ ਉਹ ਹੋਏ ਆ। ਪਰ ਇਸ ਹੱਦ ਤੱਕ ਅਸੀਂ ਨਹੀਂ ਗਏ। ਉਹ ਅਰਬ ਕੰਟਰੀ ਤਾਂ ਮੁਸਲਿਮ ਕੰਟਰੀਆਂ, ਇਹ ਤਾਂ ਛਿੱਤਰ ਮਾਰ ਮਾਰ ਕੇ ਬੰਦਾ ਮਾਰ ਦਿੰਦੇ ਆ। ਇੱਦਾਂ ਦਾ ਇੱਦਾਂ ਦਾ ਕਾਨੂੰਨ ਇੱਦਾਂ ਦੇ ਹੋਣੇ ਚਾਹੀਦੇ ਆ। ਅਸੀਂ ਮੁਸਲਮਾਨਾਂ ਬਾਰੇ ਬੋਲਦੇ ਹਾਂ ਇੱਦਾਂ ਜੀ ਉੱਦਾਂ ਜੀ, ਬੜੇ ਭਰਾ ਇੱਦਾਂ ਬੋਲਦੇ ਆ, ਪਰ ਕਾਨੂੰਨ ਇਹਨਾਂ ਦੇ ਆ। ਕਰੇ ਤਾਂ ਕੋਈ ਗੱਲ, ਅੱਜ ਦਾ ਬੰਦਾ ਗੱਲ ਕਰੀ ਜਾਂਦਾ ਨਾ, ਕਰੇ ਤਾਂ ਕੋਈ ਕਿਵੇਂ ਕਰਦਾ। ਇੱਥੇ ਕੋਈ ਇੱਦਾਂ ਦੀ ਗੱਲ ਹੋ ਜੇ ਨਾ ਤਾਂ ਕੁੱਟ-ਕੁੱਟ ਕੇ ਬੰਦਾ ਮਾਰ ਦਿੰਦੇ ਆ, ਤੇ ਸਰਕਾਰ ਵੀ ਉਹਦੇ ਨਾਲ, ਸਰਕਾਰਾਂ ਵੀ ਉਹਨਾਂ ਦੇ ਨਾਲ ਹੁੰਦੀਆਂ, ਸਾਡੀਆਂ ਸਰਕਾਰਾਂ ਵੀ ਉੱਦਾਂ ਦੀਆਂ ਹੀ ਆ। ਲੈ ਮੈਂ ਇਹ ਗਰੰਟੀ ਨਾਲ ਕਹਿੰਦਾ, ਅਸੀਂ ਰਾਜਸਥਾਨ 'ਚ ਰਹਿੰਦਾ, ਮੈਂ ਮੈਂ ਅਸੀਂ ਰਾਜਸਥਾਨ 'ਚ ਰਹਿੰਦੇ ਹਾਂ, ਮੈਂ ਪੰਜਾਬ 'ਚ ਆ ਜਾਂਦਾ, ਮੈਨੂੰ ਨਹੀਂ ਲੱਗਦਾ ਮੇਰਾ ਰਾਸ਼ਨ ਕਾਰਡ ਬਣ ਜਾਊਗਾ ਉੱਥੇ। ਕਿਸੇ ਨੇ ਨਹੀਂ ਖੜਨਾ ਮੇਰੇ ਨਾਲ, ਸਭ ਇਹਨਾਂ ਨਾਲ ਖੜਦੇ ਆ। ਸਾਡੇ ਕੋਈ ਗੋਰਾ ਆ ਜੇ ਉਹਦੇ ਨਾਲ ਖੜ ਜਾਣਗੇ, ਇੱਥੋਂ ਕੋਈ ਅਰਬੀ ਚੱਲ ਜਾਏ ਉਹਦੇ ਨਾਲ ਖੜ ਜਾਣਾ। ਅਸੀਂ ਨਾ ਦੂਜਿਆਂ ਨੂੰ ਪਿਆਰ ਬਹੁਤ ਕਰਦੇ ਹਾਂ, ਦੂਜਿਆਂ ਨੂੰ ਤਾਂ ਅਸੀਂ ਐਂ ਰੱਖਦੇ ਜਿੱਦਾਂ ਸਾਡੇ ਫੁੱਫੜ ਹੁੰਦੇ ਆ। ਹਕੀਕਤ ਆ ਬਾਈ, ਮੈਨੂੰ ਮੈਂ ਨਾ ਜਜ਼ਬਾਤੀ ਹੋ ਜਾਂਦਾ, ਮੇਰੇ ਤੋਂ ਬੋਲ ਹੋ ਜਾਂਦਾ ਆ, ਪਰ ਹੈ ਇੱਦਾਂ ਹੀ ਆ। ਅਸੀਂ ਆਪਦੇ ਘਰ 'ਚ ਨਾ, ਘਰ 'ਚ ਘਰ 'ਚ ਭਰਾ ਨਾਲ ਹੀ ਛਿੱਤਰੋ ਛਿੱਤਰੀ ਹੋਈ ਜਾਣਾ, ਤੇ ਬਾਹਰਲਿਆਂ ਨੂੰ ਬੱਲੇ ਬੱਲੇ ਆ, ਬਾਹਰਲੇ ਚੰਗੇ ਬਹੁਤ ਆ।
ਬਸ ਹੁਣ ਕਹਿਣ ਦੀ ਕੋਈ ਗੱਲ ਨਹੀਂ ਰਹੇਗੀ ਕਿ ਬੰਦੇ ਨੂੰ ਲੱਭੋ ਕੌਣ ਆ ਇਹ, ਇਹਨੂੰ ਮਾੜੀ ਮੋਟੀ ਅਕਲ ਉਕਲ ਦਵੋ ਵੀ ਕੀ ਹਿਸਾਬ ਕਿਤਾਬ ਆ। ਤੇ ਭਾਈ ਨਾ ਵਾੜਿਆ ਕਰੋ ਇਹਨਾਂ ਨੂੰ। ਜਿਨ੍ਹਾਂ ਦੇ ਭਾਂਡੇ ਤੁਸੀਂ ਅੱਜ ਵੱਖਰੇ ਕਰ ਕਰਕੇ ਰੱਖਦੇ ਆ ਨਾ, ਇਹਨਾਂ ਨੇ ਤੁਹਾਡੇ ਕੰਮ ਆਉਣਾ। ਇਹ ਗੱਲ ਮੇਰੀ ਨਾ ਯਾਦ ਰੱਖਿਓ। ਜਿਨ੍ਹਾਂ ਨੂੰ ਕਹਿ ਦਿੰਦੇ ਨਾ ਤੇ ਇਹ ਫਲਾਣੀ ਜਾਤੀ ਆ ਤੇ ਇਹਦਾ ਇਹਦਾ ਉਹ ਆ ਤੇ ਇਹ ਆ ਤੇ ਇਹਦੇ ਭਾਂਡੇ ਅਲੱਗ ਰੱਖੋ, ਇਹਦਾ ਬਿਸਤਰਾ ਉੱਧਰ ਰੱਖੋ, ਜਿੱਦਾਂ ਘਰਾਂ 'ਚ ਦਿਹਾੜੀ ਸੀਰੀ ਹੁੰਦੇ ਆ, ਇਹ ਕੰਮ ਆਉਣੇ ਆ, ਯਾਦ ਰੱਖਿਓ ਇਸ ਗੱਲ ਨੂੰ। ਜਿੱਦਣ ਕੰਮ ਆਣੇ ਆ ਨਾ, ਇਹੀ ਕੰਮ ਹੋਣੇ ਆ ਆਪਣੇ। ਤੁਹਾਡੀਆਂ ਜਾਤਾਂ ਬਰਾਦਰੀਆਂ ਕਿੰਨੀਆਂ ਵੀ ਉੱਚੀਆਂ ਆ, ਇਹਨਾਂ ਨੇ ਕੰਮ ਨਹੀਂ ਹੋਣਾ ਜਿਹੜੇ ਸ਼ਰੇਆਮ ਕਹਿ ਰਹੇ ਆ। ਸਮਝ ਲਓ, ਯਾਦ ਰੱਖਿਓ ਇਸ ਗੱਲ ਨੂੰ, ਭੁੱਲ ਨਾ ਜਾਇਓ ਕਿਤੇ। ਅੱਜ ਇਹ ਨੈੱਟ ਤੱਕ ਆ, ਔਰ ਜਿਹੜਾ ਵੀਡੀਓ ਬੰਦਾ ਬਣਾ ਰਿਹਾ ਉਹ ਵੀ ਪੰਜਾਬੀ ਕੋਈ ਮੈਨੂੰ ਸਰਦਾਰ ਹੀ ਲੱਗਦਾ ਆ, ਠੀਕ ਆ। ਸਾਹਮਣੇ ਅਗਲੇ ਠੋਕ ਕੇ ਕਹਿੰਦੇ ਆ। ਇੱਕ ਵੀਡੀਓ ਦੇਖੀ ਸੀਗੀ ਮੈਂ, ਜੱਟ ਭਰਾ ਸੀਗਾ, ਉਹਦੇ ਨਾਲ ਯੂਪੀ ਦਾ ਜਾਂ ਬਿਹਾਰ ਦਾ ਕੋਈ ਹੋਣਾ, ਠੀਕ ਆ, ਖੇਤਾਂ ਦੇ ਵਿੱਚ ਕੰਮ ਕਰਦੇ, ਕੋਈ ਗੱਲ ਗੱਲ ਕਰ ਰਹੇ ਸੀ। ਉਹ ਸਰਦਾਰ ਨੂੰ ਪਤਾ ਕੀ ਕਹਿ ਰਿਹਾ ਸੀ? ਸਰਦਾਰ ਨੂੰ ਕਹਿੰਦਾ, ਮੈਂ ਕਹਿੰਦਾ ਕਿ ਛਿੱਤਰ ਮਾਰ ਮਾਰ ਤੈਨੂੰ ਗੰਜਾ ਕਰ ਦੂੰ। ਸਰਦਾਰ ਨੂੰ ਇਹ ਗੱਲ, ਸਰਦਾਰ ਅੱਛਾ ਇੱਕ ਬੰਦਾ ਪਾਸੇ ਵੀਡੀਓ ਬਣਾਈ ਜਾਂਦਾ ਉਹਦੀ, ਉਹਨਾਂ ਦੀ ਜ਼ਰੂਰਤ ਨਹੀਂ ਕਿ ਵੀ ਇਹਦੇ ਛਿਤਰੌਲ ਕਰੀਏ। ਅਸੀਂ ਬਣੇ ਫਿਰਦੇ ਆ ਪੰਜਾਬੀ ਪੰਜਾਬੀ ਪੰਜਾਬੀ, ਅਸੀਂ ਆਹ ਕਰ ਦਿੰਦੇ ਆ। ਅਸੀਂ ਫੁਕਰੀਆਂ ਗਾਣਿਆਂ 'ਚ ਹੀ ਮਾਰ ਸਕਦੇ ਆ, ਫਿਲਮਾਂ 'ਚ ਫੁਕਰੀਆਂ ਮਾਰ ਸਕਦੇ ਆ, ਅਸੀਂ ਊਂ ਕੁਝ ਨਹੀਂ ਕਰ ਸਕਦੇਗੇ। ਜਾਂ ਜੇ ਮੇਰੇ ਵਰਗਾ ਬੋਲਦਾ ਆ, ਹਾਂ ਉਹੀ ਗੱਲ ਆ ਗਈ ਨਾ ਵੀ ਆਪਦੇ ਨੂੰ ਅਸੀਂ ਕੁੱਟ ਸਕਦੇ ਹਾਂ, ਆਪਦੇ ਨੂੰ ਮਾਰ ਸਕਦੇ ਹਾਂ। ਦੂਜਾ ਜਿਹੜਾ ਸਾਨੂੰ ਕੋਈ ਕਹਿ ਦੇ, ਅਸੀਂ ਫਿਰ ਮੂਤਣ ਲੱਗ ਪੈਂਦੇ ਹਾਂ ਤਿਪਕਾ ਤਿਪਕਾ ਉੱਥੇ। ਸੋ ਇਹ ਗੱਲਾਂ ਆ ਭਰਾਵੋ, ਮੈਂ ਹੋ ਜਾਂਦਾ ਜਜ਼ਬਾਤੀ। ਮੈਨੂੰ ਬਹੁਤ ਭਰਾ ਕਹਿ ਦਿੰਦੇ ਆ ਤੂੰ ਯਾਰ ਜਜ਼ਬਾਤੀ ਹੋ ਜਾਂਦਾ ਆ, ਕੀ ਕਰਾਂ ਦੱਸੋ ਕੀ ਕਰਾਂ? ਇਹ ਜਿਹੜੀ ਅੱਗ, ਪਤਾ ਇਸ ਅੱਗ ਤੋਂ ਡਰ ਲੱਗਦਾ, ਇਸ ਅੱਗ ਤੋਂ ਡਰ ਲੱਗਦਾ। ਇਹ ਜਿਹੜੀ ਅੱਗ ਲੱਗਦੀ ਆ ਨਾ, ਫਿਰ ਇਹ ਹੌਲੀ ਹੌਲੀ ਗਾਂਹ ਵੱਧਦੀ ਆ। ਇਸ ਕਰਕੇ ਖਾਸ ਕਰਕੇ ਪੰਜਾਬ ਵਾਲੇ ਸੁਣ ਲਓ ਗੱਲ ਮੇਰੀ, ਇਹਨੂੰ ਰੋਕੋ। ਇਹ ਤੁਹਾਡਾ ਕੰਮ ਆ, ਇਹ ਤੁਸੀਂ ਗੰਦ ਪਾਇਆ, ਹਾਰ ਪਾ ਪਾ ਕੇ ਲਿਆਉਂਦੇ ਸੀਗੇ ਇਹਨਾਂ ਨੂੰ ਜਦੋਂ ਫੁੱਫੜ ਹੁੰਦਾ, ਠੀਕ ਆ। ਇੱਦਾਂ ਤਾਂ ਕੋਈ ਫੁੱਫੜ ਦੀ ਭਣੋਈਏ ਦੀ ਦੇਖਭਾਲ ਨਹੀਂ ਕਰਦਾ ਜਿੱਦਾਂ ਇਹਨਾਂ ਦੀ ਇਹਨਾਂ ਦੇ ਹਾਰ ਪਾ ਪਾ ਕੇ ਲਿਆਂਦੇ ਸੀ। ਆ ਲੈ ਲਓ ਸਵਾਦ। ਅਗਲੇ ਕਹਿੰਦੇ ਅਸੀਂ ਜਵਾਕ ਬਣਾਉਂਦੇ ਇਹਨਾਂ ਦੀਆਂ ਤੀਵੀਆਂ ਦੇ। ਸਿੱਧੀਆਂ ਗੱਲਾਂ ਮੇਰੇ ਕੋਲ, ਸਿੱਧੀਆਂ ਗੱਲਾਂ, ਡਰਨ ਵਾਲੀ ਕਿਹੜੀ ਗੱਲ ਆ? ਉਹ ਵੀ ਤਾਂ ਉਹੀ ਕਹਿੰਦਾ ਨਾ, ਉਹ ਤਾਂ ਥੋੜ੍ਹਾ ਜਿਹਾ ਕਹਿਣ ਦਾ ਹੋਰ ਤਰੀਕਾ ਆ, ਮੇਰਾ ਹੋਰ ਤਰੀਕਾ ਆ, ਮੈਂ ਸਿੱਧਾ ਦੱਸੀ ਜਾਂਦਾ। ਯਾਦ ਰੱਖੋ ਇਹ ਹੋਣਾ ਕੀ ਆ ਨਾ ਆਪਣੇ ਨਾਲ ਜਿਹੜੇ ਬੜਕਾ ਮਾਰਦੇ ਅਸੀਂ ਪੰਜਾਬੀਆਂ ਤੋਂ ਜਾਂ ਇੱਦਾਂ ਤੇ ਉੱਦਾਂ, ਇਹ ਦੇਖਿਓ ਅਸੀਂ ਜਲੂਸ ਕਿਵੇਂ ਨਿਕਲਣਾ ਪੰਜਾਬੀਆਂ ਦਾ, ਸਵਾਦ ਆ ਜਾਣਾ ਫਿਰ ਗੱਲ ਕਰਨ ਦਾ। ਬਾਕੀ ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.